ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਤੇ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਸੱਜਣੋ ਫਿਰੋਜ਼ਪੁਰ ਆ ਜਾਂਦਾ। ਮੁੱਦਕੀ ਨਗਰ ਆ, ਜ਼ਿਲ੍ਹਾ ਫਿਰੋਜ਼ਪੁਰ ਆ। ਤੇ ਤੁਹਾਨੂੰ ਅੱਜ ਆਪਣੇ ਆਪ ਦੇ ਕੋਲੋਂ ਹੀ ਵੀਡੀਓ ਦੇ ਵਿੱਚ ਅੱਜ ਤਿੰਨ ਮੱਝਾਂ ਝੋਟੀਆਂ ਵਿਖਾਵਾਂਗੇ, ਜਿਨ੍ਹਾਂ ਦੇ ਵਿੱਚ ਆ ਇੱਕ ਚੱਲਦੀ ਸਕਰੀਨ ਤੇ ਤੋਕੜ ਗੱਭ ਚੈੱਕ ਪਾਸ ਆ, ਮਗਰ ਕੱਟੀ ਆ। ਆ ਬਿਲਕੁਲ ਤਾਜੀ ਸੂਈ ਮੈਂਹ, ਮੰਨ ਲਓ ਵੀ ਕੱਟੇ ਨੂੰ ਜਨਮ ਦਿੱਤਾ ਤੇ ਚੰਗੇ ਬੌਲੇ ਤੋਂ ਸਟਾਰਟ ਹੋਈ ਆ। ਸੂਆ ਤੁਸੀਂ ਲਾ ਲਿਓ, ਤੋਰ ਚੈੱਕ ਕਰਾ ਦਿਆਂਗੇ। ਇੱਕ ਆ ਗਈ ਅੱਗੇ ਦੂਜਾ ਸੂਆ ਸੂਈ, ਬਿਲਕੁਲ ਹੀ ਤਾਜੀ, ਉਹਦੇ ਨਾਲੋਂ ਇੱਕ ਦਿਨ ਬਾਅਦ ਚ ਸੂਈ, ਉਹ ਇੱਕ ਦਿਨ ਪਹਿਲਾਂ ਸੂਈ ਆ, ਮਗਰ ਕੱਟੀ ਆ ਇਹਦੇ। ਇਹ ਵੀ ਚੈੱਕ ਕਰਾਉਣੇ ਤੁਹਾਨੂੰ। ਚੋਣ ਚਾਣ ਦੀਆਂ 100 ਦੀਆਂ 100 ਆ, ਜਿਹੜੀ ਮਰਜ਼ੀ ਕੋਈ ਆਪਦੀ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਆਜੋ ਵੇਖੀਏ ਤੋਰ ਤਾਰ ਕੇ, ਰੇਟ ਕਰਦੇ ਆ ਕਨਫਰਮ। ਲਵਪ੍ਰੀਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ?
ਬਸ ਵਧੀਆ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਆਪਣਾ ਐਡਰੈਸ ਫੇਰ ਕਨਫਰਮ ਕਰ ਦਈਏ ਮਾੜਾ ਜਿਹਾ।
ਹਾਂਜੀ, ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਆ ਜੀ, ਨੇੜੇ ਸੰਤ ਅਮਰਜੀਤ ਸਟੇਡੀਅਮ ਦੇ ਕੋਲ ਆਪਣਾ ਘਰ ਆ।
ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ ਕੋਲੇ ਆਪਣਾ ਘਰ ਆ ਜਾਂਦਾ ਹਨਾ।
ਹਾਂਜੀ ਹਾਂਜੀ।
ਤੇ ਅੱਜ ਆਪਾਂ ਤਿੰਨ ਵਿਖਾ ਦਈਏ ਜਾਨਵਰ।
ਤਿੰਨ ਮੱਝਾਂ ਜੀ।
ਤੇ ਆਹ ਝੋਟੀ?
ਇਹ ਦੂਜਾ ਸੂਆ ਸੂਈ ਹੈ ਜੀ।
ਹਾਂਜੀ।
ਇਹਨੂੰ ਅੱਜ ਤੀਜਾ ਦਿਨ ਸੂਈ ਨੂੰ ਆ। ਮਗਰ ਕੱਟੀ, ਮਗਰ ਕੱਟੀ ਹੈ।
ਮਗਰ ਆ ਗਈ ਇਹਦੇ ਕੱਟੀ। ਕੱਟੀ ਦਾ ਮੇਰੇ ਹਿਸਾਬ ਨਾਲ ਨਾੜੂਆ ਨਾਲ ਹੀ ਆ,
ਨਾਲ ਹੀ ਹੈ, ਨਾਲ ਹੀ ਹੈ, ਤੇ ਜਮਾਂ ਗਿੱਲੀ ਹੈ ਜੀ।
ਗਿੱਲੀ। ਤੇ ਬੌਲਾ ਕਿੰਨਾ ਮੰਨ ਲਈਏ?
ਹਾਂਜੀ ਹਾਂਜੀ। ਬੋਲਾ 6-7 ਕਿਲੋ ਹੋਊਗਾ ਇਹ ਤਾਂ ਜੀ।
ਠੀਕ ਆ, ਇੰਨਾ ਹੋਊਗਾ।
ਹਾਂਜੀ, ਐਵੇਂ ਕਹਿਣ ਨੂੰ 9-10 ਕਹੀਏ, 6-7 ਕਿਲੋ ਬੋਲਾ ਹੀ ਹੋਊਗਾ ਇਹ ਤਾਂ ਜੀ।
6 ਕਿਲੋ ਵੀ ਬਹੁਤ ਹੁੰਦੀ ਬੌਲੀ।
ਹਾਂਜੀ ਹਾਂਜੀ।
ਸੂਆ ਦੂਜਾ, ਖੋਲੀ ਮਾੜੀ ਜੀ।
ਦੂਜਾ ਜੀ।
ਸੂਆ ਸੱਜਣੋਂ ਸੂਈ ਆ ਦੂਜਾ, 6 ਕਿਲੋ ਬੌਲੀ ਆ ਤੇ ਚੋਣ 100 ਦੀ 100 ਆ, ਬੇਫਿਕਰ ਹੋ ਜਾਓ।
ਸੋ ਚੋਣ ਤਾਂ ਬਹੁਤ ਵਧੀਆ ਲੱਗਾ, ਬੋਲਾ ਰੂਲਾ ਤੇ।
ਤੇ ਕੱਟੀ ਬੜੀ ਸੋਹਣੀ ਨੂੰ ਜਨਮ ਦਿੱਤਾ ਇਹਨੇ, ਉਹ ਵੀ ਤੁਹਾਨੂੰ ਚੈੱਕ ਕਰਾਉਣੇ ਆ। ਤੋਰਾ ਤਾਰਾ ਚੈੱਕ ਕਰ ਲਓ, ਨਿੱਕਾ ਨਿੱਕਾ ਸਿੰਗ ਆ ਵੇਖੋ। ਤੇ ਪੋਲੀ ਇੰਨੀ ਆ, ਭਾਵੇਂ ਨਿੱਕੇ ਜਵਾਕ ਨੂੰ ਜਿਵੇਂ ਕਹਿ ਦਈਏ ਨਾ ਵੀ ਬਹਾ ਦਈਏ ਤੇ ਉਹ ਵੀ ਚੋ ਸਕਦਾ। ਇਹ ਏਡੀ ਪੋਲੀ ਨਿਕਲੀ ਇਹਦੀ ਚੋਣ, ਰੂੰ ਵਰਗੀ ਵੇਖੋ। ਤੇ ਬਾਕੀ ਚੋਣ ਚਾਣ ਬੱਚੇ ਬੁੱਚੇ ਤੇ ਸਹਿਮਤ ਹੋ ਕੇ ਰਿਪੋਰਟ ਆ, ਕਿਉਂਕਿ ਇਹ ਚੀਜ਼ਾਂ ਵੀ ਦੱਸਣੀਆਂ ਜ਼ਰੂਰੀ ਆ। ਚੰਗਾ ਦੁੱਧ ਦੇ ਜੂਗੀ। ਪਹਿਲਾਂ ਨੇ 9 ਕਿਲੋ ਜਿਹੜਾ ਦੁੱਧ ਦਿੱਤਾ ਹੋਇਆ, ਪਿੰਡੋਂ ਹੀ ਖਰੀਦੀ ਆ।
ਲੋਕਲ ਹੀ ਖਰੀਦੀ ਆ, 9 ਆਮ ਸੇਵਾ ਤੇ ਦੁੱਧ ਦਿੱਤਾ ਐਤਕੀ, 11 10 11 ਕਿਲੋ ਦੁੱਧ ਆਰਾਮ ਨਾਲ ਦੇ ਦੂਗੀ। ਚੰਗੀ ਝੋਟੀ ਆ, ਕੱਟੀ ਮਗਰ ਆ। ਤੇ ਆਹ ਆ ਗਈ ਹੈ ਨਾ ਲਵੀ, ਇਹਦੀ ਕੱਟੀ ਆ ਗਈ।
ਹਾਂ, ਇਹਦੀ ਉਹ ਕੱਟੀ ਹੈ।
ਆਹ ਦਾ ਨਾੜੂਆ ਚੈੱਕ ਕਰ ਲਓ, ਇੱਥੇ ਥੋੜਾ ਜਿਹਾ ਚਮਕ ਪੈਂਦੀ ਆ। ਕੱਟੀ ਆ ਤੇ ਆਹ ਆ ਗਿਆ ਕੱਟਾ ਦੂਜੀ ਨਾਲ ਦੀ ਮੈਂਹ ਵੱਡੀ ਦਾ।
ਇਹ ਨਾਲ ਦਾ ਮੱਝ ਦਾ ਕੱਟੀ। ਮੈਂ ਕਿਦਾਂ ਇੱਕ ਦਿਨ ਮਗਰੋਂ ਸੂਈ ਹੈ, ਬਾਈ ਇੱਕ ਦਿਨ ਵੱਡਾ ਇਹ।
ਹਾਂ, ਇਹ ਇੱਕ ਦਿਨ ਵੱਡਾ ਤੇ ਕੱਟੀ ਇੱਕ ਦਿਨ ਇਹਦੇ ਨਾਲੋਂ ਛੋਟੀ ਆ।
ਹਾਂਜੀ।
ਤੇ ਲਵੀ ਫਿਰ ਇਹਦਾ ਰੇਟ?
ਰੇਟ ਇਹਦਾ ਇਹ ਜੋ ਮਰਜ਼ੀ ਕਰੋ, ਇੱਕ ਪੰਜ ਦੀ, ਪੰਜ ਦੀ ਦੇ ਦਾਂਗੇ ਆਪਾਂ ਜੀ।
ਇੱਕ ਰੇਟ ਜੋ ਮਰਜ਼ੀ ਕਰ ਲਈਏ, ਇੱਕ ਪੰਜ ਦੀ ਦੇ ਦਿਆਂਗੇ।
ਦੇ ਦਾਂਗੇ ਜੀ।
ਤੇ ਉਹਦੇ ਚ ਮਾੜਾ ਮੋਟਾ ਪਿਆਰ ਮੁਹੱਬਤ ਕਰ ਦਿਆਂਗੇ ਹਨਾ?
ਹੋਰ ਕਰ ਦਾਂਗੇ। ਕਰ ਦਾਂਗੇ ਜੀ, ਕਰ ਦਾਂਗੇ 2000 ਛੋਟ ਹੋਰ ਵਿੱਚੋਂ ਜੀ।
ਠੀਕ ਹੈ, 2000 ਛੋੜ ਹੋਰ ਵੀ ਕਰ ਦਿਆਂਗੇ ਸੱਜਣੋ।
ਹਾਂਜੀ।
1,03,000 ਦੀ, ਦੂਜਾ ਸੂਆ, ਨਿੱਕਾ ਸਿੰਗ, ਬਿਲਕੁਲ ਤਾਜੀ, ਆਰਾਮ ਨਾਲ ਦੇ ਦੂਗੀ ਇਹਨਾਂ।
ਖਾ ਪੀ ਕੇ ਝੋਟੀ ਵਧੀਆ, 10-11 ਕਿਲੋ ਦੁੱਧ ਦਿੱਤੀ ਜਾਊਗੀ। ਹਾਂ, ਕਿਉਂਕਿ ਹਾਂਜੀ।
ਇਹ ਚੱਲ ਪਈ ਨਾ ਜਦੋਂ ਵਧੀਆ ਬਣ ਜੂਗੀ। ਤੇ ਅੱਗੇ ਆ ਗਈ ਆਹ, ਇਹਦਾ ਸੂਆ ਤਾਂ ਅਗਲਾ ਆਪ ਹੀ ਲਾ ਲੇ ਹਨਾ।
ਹਾਂ, ਇਹ ਮਾਲਕ ਤੇ ਤੀਜਾ ਤੇ ਪਰ ਹੈ ਚੌਥਾ ਸੂਆ ਮੱਝ ਸੂਈ ਹੈ ਜੀ।
ਠੀਕ ਆ, ਚੌਥਾ ਸੂਆ ਸੂਈ ਆ ਤੇ ਮੰਨ ਲਾ ਵੀ ਤਿੰਨਾਂ ਚਾਰਾਂ ਦਿਨਾਂ ਦੀ ਸੂਈ।
ਹਾਂਜੀ। ਹਾਂ, ਚੌਥਾ ਦਿਨ ਸੂਈ ਨੂੰ ਅੱਜ ਇਹਨੂੰ, ਤੇ 9-10 ਕਿਲੋ ਬੋਲਾ ਤਿਆਰ ਹੈ ਇਹਦੇ ਥੱਲੇ।
ਠੀਕ ਆ, 9-10 ਕੋਈ ਵੀ ਆ ਜੇ, ਚੋਣ 100 ਦੀ 100 ਹਨਾ।
ਹਾਂ, ਕੋਈ ਵੀ ਚਲੋ ਤਿੰਨ ਡੰਗ ਚਾਰ ਡੰਗ ਚੋਲੇ, ਰੂੰ ਵਰਗੀ ਪੋਲੀ ਹੈ ਜੀ।
ਹਾਂ, ਲੇਵੇ ਭਾਂਡੇ ਦੀ ਖੁੱਲੀ ਆ।
ਹਾਂਜੀ।
ਲਓ ਵੀ ਸੱਜਣੋ, ਹੁਣ ਮਗਰਲੇ ਸੂਏ ਦਾ ਤੁਹਾਨੂੰ ਦੁੱਧ ਨਹੀਂ ਦੱਸਦੇ, ਤੁਸੀਂ ਕਹਿਣਾ ਵੀ ਯਾਰ ਇਹ ਖਣੀ ਆਪਦੇ ਕੋਲੋਂ ਕਹਿੰਦੇ ਨੇ ਦੁੱਧ ਬਹੁਤ ਚੰਗਾ ਪਾਇਆ, ਕਹਿੰਦੇ ਵੀ ਮਗਰਲੇ ਸੂਏ। ਹੁਣ ਜਿਹੜਾ ਹਾਜ਼ਰ ਆ ਉਹ ਤੁਹਾਨੂੰ ਦੱਸਤਾ ਵੀ ਇਹਦੇ ਕੋਲੇ 9 10 ਇੱਥੇ ਦੁੱਧ ਖੁੱਲਾ ਬੋਲਾ ਮੰਨ ਲਓ, ਚਾਰਾਂ ਦਿਨਾਂ ਦੀ ਸੂਈ ਥੱਲੇ ਦੁੱਧ ਮੰਨ ਲਓ। ਓਕੇ ਰਿਪੋਰਟ ਆ ਤੇ ਗਾੜੀ ਵੀ ਮੈਂਹ ਦੀ ਚੰਗੀ ਆ, ਲੇਵਾ ਭਾਂਡਾ ਚੰਗਾ, ਗਾੜੀ ਚੰਗੀ ਆ ਤੇ ਚੰਗਾ ਹੀ ਦੁੱਧ ਦਿੱਤਾ ਇਹਨੇ ਕਰਮਾਂ ਵਾਲੀ ਨੇ ਮਗਰਲੇ ਸੂਏ। ਵੇਖੋ
ਤੇ
ਵੇਖੋ ਸੱਜਣੋ, ਚੋਣ ਇਹਦਾ ਵੀ ਉਹ ਫੂਸ ਖਿੱਚ ਪੱਤੇ 100 ਦਾ 100 ਆ, ਓਕੇ ਰਿਪੋਰਟ ਜਮਾ ਆ। ਵੇਖੋ ਗਾੜੀ ਗੁੜੀ ਤੁਹਾਨੂੰ ਆਪ ਹੀ ਚੈੱਕ ਕਰਾਤੀ ਇਹਨੇ। ਮਿਲਕ ਵੇਨ ਵੇਖੋ, ਲੇਵਾ ਵੇਖੋ, ਕਿਆ ਬਾਤ ਆ ਜੀ। ਤੇ ਇਹਦੇ ਆ ਗਿਆ ਮਗਰ ਕੱਟਾ ਹਨਾ।
ਇਹਨੇ ਮਗਰ ਕੱਟਾ ਜੀ ਨਾਲ ਦੀ।
ਠੀਕ ਆ, ਤੇ ਇਹਦਾ ਰੇਟ ਸ਼ਾ?
ਇਹ ਇੱਕ ਦਸ ਦੀ ਦੇ ਦਾਂਗੇ।
1,10,000 ਦੀ ਦੇ ਦਾਂਗੇ।
ਹਾਂਜੀ।
ਮਾੜਾ ਮੋੜ ਛੋਟ ਛੱਪਾ ਕਰ ਦਈਏ।
ਕਰ ਦਾਂਗੇ 2000 ਰੁਪਇਆ ਜੀ।
1,08,000 ਦੀ।
ਹਾਂਜੀ।
ਆਪਦੇ ਜਣੀ ਦਾ ਰੇਟ ਖਿੱਚ ਕੇ ਕੀਤੇ ਆ ਯਾਰ
ਇਹਦੋਂ ਹੁਣ ਥੱਲੇ ਤਾਂ ਕੁੱਖ ਵੀ ਨਹੀਂ ਗਏ ਫਿਰ।
ਹਨਾ, ਲੇਵੇ ਭਾਂਡੇ ਵਾਲੀ ਆ।
ਅਗਲਾ ਬੁੱਟ ਕੋਲ ਹੋਵੇ, ਬੁੱਟ ਕੋਲ ਹੋਵੇ ਤਾਂ ਇੱਕ 30 35 ਕਰਦਾ ਅਗਲਾ ਮੁੱਲ।
ਹਾਂ, ਇੱਕ 25 30 ਮੰਗਣਗੇ ਹਨਾ।
ਹਾਂਜੀ, ਹੁਣ ਸਾਰੀ ਗਰਮੀ ਮਿਲਣਾ ਨਹੀਂ।
ਹਾਂ, ਸੱਜਰ ਮੈਂਹ ਦੁੱਧ ਮਗਰਲੇ ਸੂਏ 14 15 ਦਿੱਤਾ।
ਇਹਨਾਂ ਨੂੰ ਦਿੱਤੀ ਜਾਊ 13 14 ਤੋਂ ਡਿੱਗਦੀ ਨਹੀਂ ਗੀ, ਐਵੇਂ ਕਹਿ ਦਈਏ, ਕਿਉਂਕਿ
ਹਾਂ, ਬਾਕੀ ਪਲੀ ਸਮੀ ਨਿੱਗਰ ਨੁੱਗਰ ਚੰਗੀ ਆ
ਇਹ ਤੋਂ ਥੱਲੇ ਤਾਂ ਫਿਰ ਰੱਬ ਦਾ ਨਾਂ ਹੀ ਹੈ ਹੁਣ ਤਾਂ ਜੀ।
ਤੇ ਚੋਣ ਤਾਂ ਜਮਾਂ ਹੀ ਬੇਫਿਕਰੀ, ਭਾਵੇਂ ਹੱਥ ਨਾ ਲਾਵੇ ਕੋਈ।
ਮੈਂ ਭਾਰ ਨਾ ਮਾਰੇ, ਭੂਰ ਛੱਟਾ ਹੋਵੇ, ਨਾੜ ਗੰਢ ਹੋਵੇ, ਮੱਝ ਵਾਪਸ ਭੇਜ ਦੇ ਬਸ ਬੰਦਾ।
ਹਾਂ, ਗਰੰਟੀ ਵਾਲੀ ਮੈਂਹ।
ਹਾਂਜੀ।
ਠੀਕ ਆ, ਤੇ ਅੱਗੇ ਆ ਗਈ ਤੋਕੜ ਗੱਭ।
ਹਾਂ, ਇਹ ਤੋਕੜ ਗੱਭਣੀ, ਇਹ 6 ਮਹੀਨੇ ਕੰਪਲੀਟ ਕਰਕੇ ਸੱਤਵੇਂ ਚ ਪੈ ਗਈ ਹੈ ਜੀ।
6 ਕੰਪਲੀਟ ਕਰ ਗਈ, ਸੱਤਵੇਂ ਚ ਪੈਰ ਰੱਖ ਲਿਆ ਇਹਨੇ 2 ਤਰੀਕ ਤੋਂ।
2 ਤਰੀਕ ਤੋਂ ਰੱਖ ਲਈ।
ਤੇ ਹੁਣ ਇਹਦੇ ਕੋਲੇ 2.5 ਤੋਂ 3 ਕਿਲੋ ਦੁੱਧ ਇੱਕੇ ਟਾਈਮ ਹੀ ਆ ਸੱਜਣੋ।
ਹਾਂ, ਇੱਕੇ ਟਾਈਮ ਮਿਲਦੀ ਹੈ ਜੀ।
ਤੇ ਮਗਰ ਇਹਦੇ ਆ ਗਈ ਕੱਟੀ ਹਨਾ।
ਕੱਟੀ ਜੀ।
ਪੁੱਤ ਖਿੱਚੀ ਗੋਆ ਏ।
ਖਿੱਚ ਦੇ ਮੇਰਾ ਸ਼ੇਰ। ਤੇ ਤੋਰ ਇਹਦੀ ਵੀ ਕਰਾ ਦਈਏ ਚੈੱਕ। ਇਹ ਸੂਆ ਸੱਜਣੋ ਮੰਨ ਲਓ ਵੀ ਦੂਜਾ ਸੂਈ ਸੀ ਤੇ ਤੀਜੇ ਲਈ ਗੱਭਣ। ਕੱਦ ਕਾਠ ਵੱਡੇ ਦੀ ਆ, ਤੁਰਦੀ ਦਾ ਅੰਦਾਜ਼ਾ ਲਾ ਲਿਓ।
ਬਹੁਤ ਚੰਗੀ ਹੈ।
ਤੇ ਮਗਰ ਇਹਦੇ ਕੱਟੀ ਆ, ਉਹ ਵੀ ਨਾਲ ਦੇਵਾਂਗੇ, ਕਿਉਂਕਿ ਕੱਟੀ ਦਾ ਮੋਹ ਸੱਜਣਾਂ ਵਾਂਗੂ ਕਰਦੀ ਆ ਤੇ ਆਪਾਂ ਇਹਨਾਂ ਦਾ ਵਿਛੋੜਾ ਨਹੀਂ ਪਾਉਣਾ ਕਿਸੇ ਗੱਲੋਂ ਵੀ। ਵੇਖੋ, ਚੋਣ ਬੇਫਿਕਰ ਹੋ ਜਿਓ, ਜਿਹੜੇ ਅੱਜ ਦੁੱਧ ਇਹ 2.5 3 ਭਾਂਡੇ 'ਚ ਪਾਉਂਦੀ, ਓਕੇ ਰਿਪੋਰਟ ਵਾਲਾ।
5 ਕਿਲੋ ਵਰਗਾ ਹੋਊਗਾ ਜੀ।
ਹਾਂ, 5 ਕਿਲੋ ਵਰਗਾ, ਤੇ ਬਾਕੀ ਮਿਲਦੀ ਓਕੇ ਆ। ਬਾਲਟੀ ਰੱਖ ਕੇ ਚੋਣੀ ਆ, ਧੂੜਾ ਸੱਟ ਕੇ ਕੱਟੀ ਦਾ ਮੂੰਹ ਲਵਾ ਕੇ ਤੇ ਬੰਨ੍ਹ ਦੇਣੀ ਆ। ਓਕੇ ਰਿਪੋਰਟ ਆ ਜਮਾਂ ਹੀ ਦੇਣੀ। ਤੇ ਲਵਪ੍ਰੀਤ, ਫਿਰ ਇਹ ਕਿੰਨੇ ਦੀ ਦੇ ਦਈਏ?
ਇਹ ਤੁਸੀਂ ਵੇਖ ਲਓ, ਮੰਨ ਕੇ ਸਾਹਮਣੇ 2.5 ਮਹੀਨੇ ਪੈਣੀ ਆਪਾਂ ਨੂੰ।
ਹਾਂ,
ਇਹ 75,000 ਦੀ ਦੇ ਦਾਂਗੇ ਆਪਾਂ ਜੀ।
75,000 ਦੀ ਦੇ ਦਈਏ?
ਦੇ ਦਾਂਗੇ ਜੀ, ਦੇ ਦਾਂਗੇ ਜੀ।
ਯੈਸ ਨੋ ਹੈ? ਪਿਆਰ ਮੁਹੱਬਤ ਛੋੜ ਛੱਪਾ।
ਮਾੜਾ ਮੋਟਾ ਹੀ ਇਹਦੇ ਚ ਤਾਂ ਜੀ। ਤੁਸੀਂ ਆਪ ਸਿਆਣੇ, ਇੱਕ 30 35 ਜਿੰਨੂੰ ਮਰਜ਼ੀ ਸੱਜਰ ਵੇਚ ਲਾਂਗੇ, 2 ਮਹੀਨੇ ਸਾਂਭ ਕੇ ਦੁੱਗਣੇ ਕਰਦੀ ਆ ਜੀ।
ਹਾਂ, ਤਿਆਰ ਹੋਈ ਹੈ ਨਾ। ਤੇ ਉਹ ਆ ਗਈ ਇਹਦੀ ਕੱਟੀ।
ਇੰਨੀ ਤੇ ਵਿਆਜ ਨਹੀਂ ਜੁੜਦੀ ਜਿੰਨੇ ਇਹਨੇ ਜੁੜਦੇ ਨੇ 2.5 ਮਹੀਨੇ ਦੇ।
ਹਾਂ, ਆ ਗਈ ਕੱਟੀ ਸੱਜਣ। ਤੇ ਹਾਂ ਹਾਂ, ਤੇ ਉਦੋਂ ਨੂੰ 10-12 ਹਜ਼ਾਰ ਦੀ ਬਣ ਜਾਣੀ ਆ।
5000 ਦੀ ਕੱਟੀ ਆ ਮਗਰ ਹੀ, 5-6 ਦੀ ਤਾਂ ਬਾਹਲਾ ਨਹੀਂ ਚੱਲ ਆਪਾਂ ਕਹਿੰਦੇ। ਹਾਂਜੀ, ਰੂਸ਼ੀ ਕੱਟੀ ਨਾਲੇ ਡਿੱਟੋ ਮਾਂ ਵਰਗੀ, ਮਾਂ ਵਰਗੀ ਹੈਗੀ ਜਮਾਂ।
ਹਾਂ, ਰੂਸ਼ੀ ਆ, ਮੱਝ 'ਚ ਵੀ ਰੂਸ਼ਾ ਪਾਣਾ ਹੈਗਾ। ਹਾਂ, ਲਓ ਵੀ ਸੱਜਣੋ, ਇਹ ਐਨੀਮਲ ਅੱਜ ਆਪਣੇ ਆਪ ਦੇ ਪਿੰਡ ਮੁੱਦਕੀ।
ਉਹਦੇ ਫੜੀ ਆ ਇਹਦੀ
ਹਾਂ, ਆਹ ਤਾਂ ਯਾਰ ਮਾੜੀ ਨਹੀਂ ਸਾਂਭਣ ਵਾਲੇ ਨੂੰ ਕਿੱਡੀ, ਨਾਲੇ ਬਾਹਲੀ ਸੇਵਾ ਨਹੀਂ ਕਰਨੀ ਪੈਣੀ, ਪਲੀ ਸਾਂਭੀ ਨਿੱਗਰ ਰਾਜੀ ਰੂਜੀ।
ਪੂਰੀ ਚੰਗੀ ਝੋਟੀ ਆ ਜੀ, ਜਾਤ ਵਾਲੀ ਆ। ਕੋਈ ਖੋਲ, ਹਾਂ, ਨਾਲੇ ਖੋਲਾ ਨਹੀਂ ਕੋਈ ਵੀ ਝੋਟੀ ਆ।
ਹਾਂ, ਝੋਟੀ ਅੰਗ। ਤੇ ਇੱਕ ਆ ਵੀ ਸੱਜਣੋ, ਜੇ ਕਿਸੇ ਭੈਣ ਭਰਾ ਨੇ ਖਰੀਦਣੀ ਹੋਈ ਸੰਪਰਕ ਕਰ ਲਿਓ।
ਹਾਂ ਵੀ
ਨੀਲੀ ਰਾਵੀ ਦੀ ਝੋਟੀ ਆ, ਮੰਨ ਲਓ ਵੀ 7.5 ਦੀ ਇਹ ਵੀ ਗੱਭਣ ਆ, 8ਵਾਂ ਮਹੀਨਾ ਲੱਗਣ ਵਾਲਾ। ਝੋਲੀ ਝਾਲੀ ਚੰਗੀ ਆ, ਵਿਖਾ ਹੀ ਦੇਵਾਂ ਤੁਹਾਨੂੰ, ਇਰਾਦਾ ਤਾਂ ਨਹੀਂ ਸੀ ਵਿਖਾਉਣ ਦਾ ਹਜੇ ਵੀ ਤਿਆਰ ਕਰਕੇ ਵੇਚਾਂਗੇ।
ਚੱਲ
ਆਹ ਵੇਖੋ,
ਹੋ ਜਾਂਦਾ
ਇਹ ਵੀ ਚੈੱਕ ਕਰ ਲਓ।
ਛੇਤੀ ਭੇਜ ਦਾਂਗੇ,
ਇਹਦਾ ਵੀ ਜੇ ਕਿਸੇ ਭੈਣ ਭਰਾ ਨੇ ਕਰਨਾ ਹੋਇਆ ਤਾਂ ਨੰਬਰ ਸਕਰੀਨ ਤੇ ਚੱਲਦੇ, ਸੰਪਰਕ ਕਰ ਲਿਓ ਤੇ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ।
ਛੇਤੀ ਆ ਜਾਓ।
ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।